25 ਫਰਵਰੀ 2001 ਮੇਰੇ ਵਿਆਹ ਦਾ ਦਿਨ ਸੀ। ਇਹ ਦਿਨ ਬੜਾ ਹੀ ਖਾਸ ਰਿਹਾ ਮੇਰੀ ਜ਼ਿੰਦਗੀ ਨੂੰ ਠੀਕ ਵਿੱਚ ਇੱਕ ਪਹਿਲਾਂ ਬਹੁਤ ਖੁਸ਼ ਸੀ। ਮੈਨੂੰ ਬੜਾ ਹੀ ਚਾਅ ਚੜ੍ਹਿਆ ਸੀ। ਮੇਰੀ ਮਹਿੰਦੀ ਬਹੁਤ ਰਚੀ ਸੀ। ਮੇਰਾ ਧਿਆਨ ਵਾਰੋ-ਵਾਰੀ ਮੇਰੀਆਂ ਚੂੜੀਆਂ ਵਾਲੀਆਂ ਬਾਹਾਂ 'ਤੇ ਜਾ ਰਿਹਾ ਸੀ ਕਿ ਕਦੋਂ ਇਹ ਬਾਹਾਂ ਦਾ ਹਾਰ ਮੈਂ ਹਰਮਨ ਦੇ ਗਲ ਵਿੱਚ ਪਾਊਂਗੀ ਤੇ ਉਹ ਵੀ ਮੇਰੇ ਨਾਲ ਪਿਆਰ ਭਰੀਆਂ ਅਠਖੇਲੀਆਂ ਕਰਨਗੇ। ਆਖ਼ਰ ਇੱਕ ਫੋਟੋ ਦੇ ਸਹਾਰੇ ਪੂਰੇ 2 ਸਾਲ ਕੱਟੇ ਸੀ। ਮੰਗਣੀ ਵੇਲੇ ਵੀ ਮੈਂ ਉਹਨਾਂ ਨੂੰ ਦੇਖ ਨਾ ਸਕੀ ਸੀ। ਸੰਗਾਂ ਸ਼ਰਮਾਂ ਹੀ ਇੰਨੀਆਂ ਸੀ ਕਿ ਚਾਹ ਕੇ ਵੀ ਨਜ਼ਰਾਂ ਉਤਾਂਹ ਨਹੀਂ ਕਰ ਸਕੀ ਸੀ। ਸਾਡੇ ਵੇਲਿਆਂ ਵਿੱਚ ਹੁਣ ਵਾਲੇ ਰਿਵਾਜ ਨਹੀਂ ਸੀ ਹੁੰਦੇ ਕਿ ਮੰਗਣੀ ਤੋਂ ਬਾਅਦ ਫੋਨ 'ਤੇ ਦਿਨ ਭਰ ਗੱਲਾਂ ਕਰੀ ਜਾਓ ਜਾਂ ਕੌਫੀ ਪੀਣ ਜਾਓ। ਨਾ ਹੀ ਉਦੋਂ ਇੰਨੀ ਖੁੱਲ੍ਹ ਹੁੰਦੀ ਸੀ ਤੇ ਨਾ ਹੀ ਇੰਨੇ ਸਾਧਨ ਹੁੰਦੇ ਸੀ। ਬੱਸ ਫੋਟੋਆਂ ਹੀ ਸਹਾਰਾ ਹੁੰਦੀਆਂ ਸੀ। ਹਰਮਨ ਦੀ ਫੋਟੋ ਨੂੰ ਵਾਰ-ਵਾਰ ਦੇਖੀ ਜਾਵਾਂ। ਜੇ ਜ਼ਿਆਦਾ ਦਿਲ ਕਾਹਲਾ ਪੈਣਾ ਤਾਂ ਫੋਟੋ ਨੂੰ ਘੁੱਟ ਕੇ ਹਿੱਕ ਨਾਲ ਲਾ ਲੈਣਾ ਜਾਂ ਚੁੰਮ ਲੈਣਾ। ਉਦੋਂ ਫੋਟੋ ਨੂੰ ਚੁੰਮਣਾ ਵੀ ਇੰਨਾ ਖਾਸ ਹੁੰਦਾ ਸੀ ਕਿ ਆਪ ਮੁਹਾਰੇ ਗੱਲ੍ਹਾਂ 'ਚ ਲਾਲੀ ਛਾ ਜਾਂਦੀ ਸੀ ਤੇ ਇੱਕ ਮਿੱਠਾ ਜਿਹਾ ਅਹਿਸਾਸ ਹੁੰਦਾ ਸੀ ਜਿਵੇਂ ਸ਼ਾਂਤ ਵਗ ਰਹੇ ਸਮੁੰਦਰ 'ਚ ਅਚਾਨਕ ਕੋਈ ਤੂਫ਼ਾਨ ਆ ਗਿਆ ਹੋਵੇ। ਹਰਮਨ ਦੀ ਇੱਕ ਫੋਟੋ ਲਗਭਗ ਹਰ ਵੇਲੇ ਮੇਰੇ ਕੋਲ ਹੀ ਰਹਿੰਦੀ ਸੀ। ਜਿੰਨੀ ਵਾਰ ਫੋਟੋ ਦੇਖਦੀ ਸੀ, ਓਨੀ ਵਾਰ ਚੰਡੀਗੜ੍ਹ ਵਾਲੀ ਭੂਆ ਨੂੰ ਦੁਆਵਾਂ ਦਿੰਦੀ ਸੀ, ਕਿੰਨਾ ਸੋਹਣਾ ਮਾਹੀ ਮੇਰੇ ਲਈ ਲੱਭਿਆ ਸੀ ਤੇ ਫੁੱਫੜ ਜੀ ਦੱਸਦੇ ਸੀ ਕਿ ਉਹਨਾਂ ਦਾ ਪਰਿਵਾਰ ਵੀ ਸਾਡੇ ਪਰਿਵਾਰ ਵਾਂਗ ਪੜ੍ਹਿਆ ਲਿਖਿਆ ਸੀ। ਮੇਰੇ ਸਹੁਰਾ ਸਾਹਿਬ ਸਰਕਾਰੀ ਅਧਿਆਪਕ ਲੱਗੇ ਹੋਏ ਸੀ ਤੇ ਉਹ ਵੀ ਹੈੱਡਮਾਸਟਰ, ਕੋਈ 8 ਸਕੂਲਾਂ ਦੀ ਜ਼ਿੰਮੇਵਾਰੀ ਸੀ। ਉਹਨਾਂ ਸਿਰ ਮੇਰੇ ਸੱਸ ਸਹੁਰਾ ਪਿੰਡ ਵਿੱਚ ਰਹਿੰਦੇ ਸੀ, ਪਰ ਹਰਮਨ ਚੰਡੀਗੜ੍ਹ ਨੌਕਰੀ ਕਰਦੇ ਸੀ ਤੇ ਉੱਥੇ ਹੀ ਆਪਣਾ ਫਲੈਟ ਲੈ ਲਿਆ ਹੋਇਆ ਸੀ। ਆਪਣੀ ਕਿਸਮਤ 'ਤੇ ਬੜਾ ਗਰੂਰ ਹੁੰਦਾ ਸੀ ਕਿ ਮੈਂ ਵੀ ਚੰਡੀਗੜ੍ਹ 'ਚ 3 ਸਾਲ ਬਿਤਾਏ ਸੀ, ਪਰ ਕਦੀ ਕੋਈ ਦਿਲ 'ਚ ਤਾਂ ਕੀ ਨਜ਼ਰਾਂ ਵੀ ਨਹੀਂ ਸੀ ਆਉਣ ਦਿੱਤਾ। ਇਸ ਲਈ ਮੈਨੂੰ ਹਰਮਨ ਮਿਲਿਆ ਸੀ। ਮੈਨੂੰ ਯਾਦ ਹੈ ਮੇਰੇ ਵੇਲੇ ਮੇਰੇ ਨਾਲ ਪੜ੍ਹਦੀਆਂ ਕੁੜੀਆਂ ਹਰਮਨ ਵਰਗੇ ਸੋਹਣੇ ਸੁਨੱਖੇ ਮੁੰਡੇ ਨੂੰ ਉਂਝ ਹੀ ਦਿਲ ਦੇਣ ਨੂੰ ਤਿਆਰ ਹੁੰਦੀਆਂ ਸੀ।
ਹੋ ਜਾਂਦੀਆਂ ਸੀ ਤੇ ਮੈਨੂੰ ਹਰਮਨ ਰੱਬ ਨੇ ਹੀ ਲੱਭ ਕੇ ਦਿੱਤਾ ਸੀ। ਕਈ ਵਾਰ ਮੈਂ ਸੋਚਦੀ ਸੀ ਕਿ ਹਰਮਨ ਵੀ ਮੇਰੇ ਬਾਰੇ ਇੰਝ ਹੀ ਸੋਚਦੇ ਹੋਣਗੇ ਜਾਂ ਮੇਰੀ ਫੋਟੋ ਨੂੰ ਦੇਖਦੇ ਹੋਣਗੇ। ਕੀ ਉਹ ਵੀ ਮੇਰੀ ਫੋਟੋ ਨੂੰ ਹਿੱਕ ਨਾਲ ਲਾ ਕੇ ਮਿੱਠੇ ਅਹਿਸਾਸਾਂ ਨਾਲ ਖੋ ਜਾਂਦੇ ਹੋਣਗੇ? ਇਹੋ ਸਵਾਲ ਮੇਰਾ ਹਮੇਸ਼ਾ ਮੇਰੇ ਦਿਲ ਵਿੱਚ ਰਹਿੰਦਾ ਸੀ ਤੇ ਇੰਝ ਹੀ 2 ਸਾਲ ਲੰਘ ਗਏ ਤੇ ਉਹ ਦਿਨ ਵੀ ਆ ਗਿਆ ਸੀ ਜਦੋਂ ਸਾਡੇ ਮਿਲਣ ਵਿਚਾਲੇ ਸਿਰਫ਼ ਇੱਕ ਰਾਤ ਦਾ ਸੀ ਫਾਸਲਾ ਸੀ। ਮੈਂ ਸੋਚ ਰਹੀ ਸਾਂ ਕਦੋਂ ਸਵੇਰ ਹੋਵੇਗੀ, ਕਦੋਂ ਬਰਾਤ ਆਵੇਗੀ, ਕਦ ਲਾਵਾਂ ਹੋਣਗੀਆਂ ਤੇ ਕਦੋਂ ਮੈਂ ਹਰਮਨ ਸਦਾ ਲਈ ਇੱਕ ਹੋ ਜਾਵਾਂਗੇ। ਇਹਨਾਂ ਸੋਚਾਂ ਵਿੱਚ ਡੁੱਬੀ ਕਿ ਬੁੱਲ੍ਹਾਂ ਉੱਪਰ ਮਿੰਨੀ ਮਿੰਨੀ ਮੁਸਕਾਨ ਫੈਲ ਗਈ। ਪਤਾ ਹੀ ਨਾ ਲੱਗਾ ਕਦੋਂ ਵੱਡੀ ਭਾਬੀ ਨੇ ਅਚਾਨਕ ਵੱਖੀ ਵਿੱਚ ਚੂੰਢੀ ਵੱਟ ਦਿੱਤੀ। ਇਸ ਅਚਾਨਕ ਛੋਹ ਨਾਲ ਮੈਂ ਸੁੰਗੜ ਕੇ ਇਕੱਠੀ ਜਿਹੀ ਹੋ ਗਈ ਤੇ ਦਰਦ 'ਤੇ ਕਾਬੂ ਪਾਉਣ ਲੱਗੀ ਮੈਂ ਬੁੱਲ੍ਹਾਂ ਨੂੰ ਦੰਦਾਂ ਵਿੱਚ ਘੁੱਟ ਲਿਆ। ਭਾਬੀ ਨੇ ਮਜ਼ਾਕੀਆ ਅੰਦਾਜ਼ 'ਚ ਕਿਹਾ, "ਅੱਜ ਤਾਂ ਇੰਨਾ ਕੁ ਹੱਥ ਲਾਉਣ 'ਤੇ ਦੋਹਰੀ-ਤੀਹਰੀ ਹੋਈ ਜਾਂਦੀ ਏਂ, ਕੱਲ੍ਹ ਨੂੰ ਅਗਲੇ ਨੇ ਹਿੱਲਣ ਵੀ ਨਹੀਂ ਦੇਣੀ।" ਆਸ-ਪਾਸ ਬੈਠੀਆਂ ਸਭ ਕੁੜੀਆਂ ਤਾੜੀ ਮਾਰ ਕੇ ਹੱਸਣ ਲੱਗ ਗਈਆਂ। ਮੈਂ ਸ਼ਰਮ ਦੀ ਮਾਰੀ ਨੇ ਆਪਣੀਆਂ ਨਜ਼ਰਾਂ ਜ਼ਮੀਨ 'ਤੇ ਗੱਡ ਲਈਆਂ। ਮੈਂ ਇਸ ਤਰ੍ਹਾਂ ਸਭ ਦੇ ਸਾਹਮਣੇ ਹਰਮਨ ਬਾਰੇ ਕੁਝ ਵੀ ਨਹੀਂ ਸੀ ਸੋਚਣਾ ਚਾਹੁੰਦੀ। ਉਸ ਦਾ ਖ਼ਿਆਲ ਹੀ ਮੈਨੂੰ ਅਸਹਿਜ ਕਰ ਦਿੰਦਾ ਸੀ ਤਾਂ ਉਸ ਦੇ ਕੋਲ ਜਾਂ ਛੂਹ ਨਾਲ ਮੇਰਾ ਕੀ ਹਾਲ ਹੋਵੇਗਾ। ਨੱਚਦਿਆਂ-ਟੱਪਦਿਆਂ ਆਖ਼ਰ ਰਾਤ ਲੰਘ ਗਈ ਤੇ ਭੌਰ ਵੇਲਾ ਆ ਗਿਆ। ਮੇਰੀਆਂ ਅੱਖਾਂ ਵਿੱਚ ਨੀਂਦਰ ਨਹੀਂ ਸੀ ਪਈ, ਜੇ ਨੀਂਦਰ ਆਈ ਵੀ ਸੀ ਤਾਂ ਉਹਦੇ 'ਚ ਵੀ ਹਰਮਨ ਹੀ ਦਿਸੀ ਗਿਆ। ਗੁਲਾਬੀ ਪੱਗ 'ਚ ਬਾਹਲਾ ਹੀ ਫੱਬਦਾ ਸੀ। ਸਵੇਰ ਵੇਲੇ ਫੇਰ ਤੋਂ ਇੱਕ ਵਾਰ ਵਿਹੜੇ 'ਚ ਰੌਣਕ ਲੱਗ ਗਈ। ਬੀਬੀਆਂ ਨੇ ਸੁਹਾਗ ਗਾਉਣੇ ਸ਼ੁਰੂ ਕਰ ਦਿੱਤੇ। ਭਰਾ ਤੇ ਡੈਡੀ ਹਰ ਇੱਕ ਚੀਜ਼ ਨੂੰ ਆਪ ਦੇਖਦੇ ਕਿ ਕਿਤੇ ਕੋਈ ਕਮੀ ਨਾ ਰਹਿ ਜਾਵੇ। ਮਾਂ ਵੀ ਕੰਮਾਂ-ਕਾਰਾਂ 'ਚ ਲੱਗੀ ਹੋਈ ਸੀ।
ਵਿੱਚ-ਵਿੱਚ ਮੇਰੇ ਵੱਲ ਵੀ ਦੇਖ ਲੈਂਦੀ ਸੀ ਤੇ ਫਿਰ ਉਸਦੀਆਂ ਅੱਖਾਂ ਭਰ ਆਉਂਦੀਆਂ ਸੀ, ਉਦਾਸੀ ਨਾਲ ਭਰ ਜਾਂਦੀਆਂ ਸੀ। ਮੇਰੀਆਂ ਸਹੇਲੀਆਂ ਤੇ ਭੈਣਾਂ ਨੇ ਹਾਸਾ ਮਜ਼ਾਕ ਜਾਰੀ ਰੱਖਿਆ। ਵੱਡੀਆਂ ਭਰਜਾਈਆਂ ਕਈ ਵਾਰ ਇਹੋ ਜਿਹਾ ਮਜ਼ਾਕ ਕਰ ਜਾਂਦੀਆਂ, ਜੋ ਮੇਰੀ ਸਮਝ ਤੋਂ ਵੀ ਪਰ੍ਹੇ ਹੁੰਦਾ। ਫੇਰ ਮੇਰੇ ਵੱਲ ਦੇਖ ਕੇ ਕਹਿੰਦੀਆਂ, "ਸਮਝ ਜਾਏਂਗੀ, ਬੱਸ ਥੋੜ੍ਹਾ ਟਾਈਮ ਹੋਰ, ਤੂੰ ਵੀ ਸਾਡੇ ਵਾਲੀ ਪਾਰਟੀ 'ਚ ਸ਼ਾਮਲ ਹੋ ਜਾਣਾ।" 8 ਵੱਜਦੇ ਮੈਂ ਲਾਲ ਸੂਹੇ ਜੋੜੇ ਵਿੱਚ ਤਿਆਰ ਹੋ ਗਈ ਸਾਂ। ਮੇਰੀ ਪੱਕੀ ਸਹੇਲੀ ਅੰਮ੍ਰਿਤ ਨੇ ਮੈਨੂੰ ਪੂਰੀਆਂ ਰੀਝਾਂ ਨਾਲ ਆ ਕੇ ਤਿਆਰ ਕੀਤਾ ਸੀ। ਉਹ ਪਹਿਲਾਂ ਤੋਂ ਹੀ ਕਹਿੰਦੀ ਆ ਰਹੀ ਸੀ ਕਿ ਤੈਨੂੰ ਇਹੋ ਜਿਹਾ ਤਿਆਰ ਕਰੂੰ ਕਿ ਜੀਜਾ ਵੇਖਦਾ ਹੀ ਰਹਿ ਜਾਊ। ਸੱਚਮੁੱਚ ਉਹਨੇ ਕੋਈ ਜਾਦੂ ਹੀ ਕੀਤਾ ਸੀ। ਮੈਂ ਇੰਨੀ ਸੋਹਣੀ ਕਦੀ ਵੀ ਨਹੀਂ ਸਾਂ ਲੱਗੀ। ਮੇਰਾ ਧਿਆਨ ਹੀ ਨਹੀਂ ਸੀ ਹਟ ਰਿਹਾ ਸ਼ੀਸ਼ੇ ਤੋਂ। ਅੰਮ੍ਰਿਤ ਨੇ ਪੂਰੀ ਕਾਰੀਗਰੀ ਦਿਖਾਈ ਸੀ। ਆਖ਼ਰ ਚੰਡੀਗੜ੍ਹ ਤੋਂ ਪਾਰਲਰ ਦਾ ਕੋਰਸ ਕੀਤਾ ਸੀ। ਇਹ ਮੇਰੀ ਇੱਕੋ ਇੱਕ ਸਹੇਲੀ ਸੀ ਜੋ ਕਾਲਜ ਤੋਂ ਹੁਣ ਤੱਕ ਨਾਲ ਸੀ। ਮੇਰੇ ਵਿਆਹ ਦਾ ਸਭ ਤੋਂ ਵੱਧ ਚਾਅ ਵੀ ਉਹੀ ਸੀ। ਉਹ ਵੀ ਚੰਡੀਗੜ੍ਹ ਵਿੱਚ ਰਹਿੰਦੀ ਸੀ ਤਾਂ ਬਹੁਤ ਖੁਸ਼ ਸੀ ਕਿ ਮੈਂ ਉਸਦੇ ਹੋਰ ਨੇੜੇ ਹੋ ਜਾਵਾਂਗੀ। ਮੇਰੇ ਨਾਲੋਂ ਵੀ ਜ਼ਿਆਦਾ ਉਹ ਖੁਸ਼ ਸੀ। ਮੈਂ ਤਿਆਰ ਹੋਈ ਸ਼ੀਸ਼ੇ ਅੱਗੇ ਖੜ੍ਹੀ ਸੀ। ਇੰਨੇ ਨੂੰ ਮਾਮਾ ਜੀ ਦਾ ਬੇਟਾ ਭੱਜਦਾ ਹੋਇਆ ਆਇਆ, "ਦੀਦੀ, ਬਰਾਤ ਆ ਗਈ।" ਉਸਦੇ ਇੰਨਾ ਕਹਿੰਦਿਆਂ ਹੀ ਮੇਰੇ ਤਾਂ ਜਿਵੇਂ ਸਾਹ ਰੁਕ ਗਏ ਹੋਣ। ਆਪ ਮੁਹਾਰੇ ਬੁੱਲ੍ਹਾਂ 'ਤੇ ਮੁਸਕਾਨ ਆ ਗਈ। ਮੈਂ ਉਸਨੂੰ ਪੁੱਛਿਆ, "ਤੂੰ ਆਪਣੇ ਜੀਜੇ ਨੂੰ ਦੇਖਿਆ, ਕਿਵੇਂ ਦੇ ਲੱਗ ਰਹੇ ਨੇ? ਉਹ ਕੀ ਗੁਲਾਬੀ ਪੱਗ ਬੰਨ੍ਹੀ ਆ?" ਉਹਨਾਂ ਨੇ ਮੇਰੇ ਸਵਾਲ ਸੀ ਕਿ ਰੁਕਣ ਦਾ ਨਾਂ ਹੀ ਨਹੀਂ ਸੀ ਲੈ ਰਿਹਾ। ਅੰਮ੍ਰਿਤ ਮੈਨੂੰ ਟੋਕਦਿਆਂ ਬੋਲੀ, "ਬੱਸ-ਬੱਸ, ਐਨੀ ਕਾਹਲੀ ਨਾ ਹੋ ਜੀਜੂ ਨੂੰ ਦੇਖਣ ਲਈ।" ਅੰਮ੍ਰਿਤ ਦੇ ਇਸ ਤਰ੍ਹਾਂ ਟੋਕਣ 'ਤੇ ਮੈਨੂੰ ਬਹੁਤ ਸ਼ਰਮ ਮਹਿਸੂਸ ਹੋਈ। ਪਰ ਮੈਂ ਵੀ ਹੌਲੇ ਜਿਹੇ ਆਖ ਦਿੱਤਾ, "ਜੋ ਮੇਰਾ ਹੈ, ਉਹਦੇ ਲਈ ਨਾ ਕਾਹਲੀ ਹੋਵਾਂ ਤਾਂ ਹੋਰ ਕੀਹਦੇ ਲਈ ਹੋਵਾਂ?" ਇੰਨਾ ਆਖ ਕੇ ਮੈਂ ਆਪਣਾ ਚਿਹਰਾ ਹੱਥਾਂ ਨਾਲ ਛੁਪਾ ਲਿਆ। ਅੰਮ੍ਰਿਤ ਖਿਲਖਿਲਾ ਕੇ ਹੱਸਣ ਲੱਗੀ, "ਚੱਲ, ਮੈਂ ਹੀ ਦੇਖ ਕੇ ਆਉਂਦੀ ਹਾਂ ਕਿ ਜੀਜੂ ਨੇ ਗੁਲਾਬੀ ਪੱਗ ਬੰਨ੍ਹੀ ਆ ਕਿ ਨਹੀਂ।" ਇੰਨਾ ਆਖ ਕੇ ਅੰਮ੍ਰਿਤ ਕਮਰੇ ਵਿੱਚੋਂ ਬਾਹਰ ਚਲੀ ਗਈ।
ਤੇ ਮੈਂ ਇਕੱਲੀ ਬੈਠੀ ਫੇਰ ਤੋਂ ਹਰਮਨ ਦੇ ਸੁਪਨਿਆਂ ਵਿੱਚ ਗਵਾਚ ਗਈ। ਇਹ ਸੀ ਜੀ ਅੱਜ ਦੀ ਕਹਾਣੀ। ਜੇ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।